ਅੱਜ ਕੀ ਬਣਾਉਣ ਲੱਗੇ ਮੰਮਾ?
ਚੌਲ ਬਣਾਉਣ ਲੱਗੀ ਆ ਜਰਦਾ।
ਹੂੰ।
ਮੈਂ ਕਿਹਾ ਸੰਗਰਾਂਦ ਆ ਵੀ ਚੱਲ ਚੌਲ ਬਣਾ ਲੈਨੇ ਆ। ਇੱਕ ਆਹ ਗਿਰੀ ਪਈ ਸੀ ਲੋਹੜੀ ਵਾਲੇ ਦਿਨ ਦਾ, ਉਵੇਂ ਪਈ, ਤੇ ਮੈਂ ਕਿਹਾ ਇਹ ਵਰਤੀ ਜਾਊਗੀ। ਇੱਕ ਗਲਾਸ ਲੈ ਲਿਆ ਚੌਲਾਂ ਦਾ, ਇੱਕ ਗਲਾਸ ਚੌਲਾਂ ਦਾ ਧੋ ਬਣਾ ਕੇ ਸਵਾਰ ਲਏ ਆ। ਅੱਧੀ ਖੰਡ ਅੱਧੀ ਲੈ ਲਈ, ਅੱਧੀ ਖੰਡ ਲੈ ਲਈ, ਅੱਧਾ ਗਲਾਸ। ਆ ਰੰਗ ਲੈ ਲਿਆ, ਰੰਗ ਤਾਂ ਦੂਜਾ ਲੱਡੂਆਂ ਵਾਲਾ, ਜਿਹੜਾ ਜਰਦੇ ਵਾਲਾ ਤਾਂ ਹੈ ਨਹੀਂ। ਚੱਲ ਮੈਂ ਕਿਹਾ ਇਹਦੇ ਨਾਲ ਵੀ ਸੋਹਣੇ ਲੱਗਦੇ ਹੁੰਦੇ ਆ। ਤੇ ਹੁਣ ਆਪਾਂ ਇਹਨੂੰ ਕੜਾਹੀ ਦੇ ਵਿੱਚ ਬਣਾ ਲੈਨੇ ਆ। ਇੰਨੇ ਦੇ ਵਿੱਚ ਆਪਾਂ ਹੁਣ ਇਹਦੇ ਚ ਦੋ ਗਲਾਸ ਪਾਣੀ ਦੇ ਪਾਵਾਂਗੇ, ਜਿਹਦੇ ਇੱਕ ਤੋਂ ਡੇਢ ਪਾ ਲੈਂਦੇ, ਥੋੜਾ ਜਿਹਾ ਇੱਥੇ ਵੱਧ ਪਾ ਲਾਂਗੇ।
ਚਲੋ ਫਿਰ ਬੁਲਾ ਦੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਕਲਰ ਘੋਲ ਲਿਆ, ਅੱਧਾ ਕੁ ਚਮਚਾ ਲੈ ਲਿਆ, ਲੱਡੂਆਂ ਦਾ ਰੰਗ ਕਰਕੇ ਨਾ ਬਹੁਤ ਗਾੜਾ ਆ। ਤੇ ਇਹਦੇ ਵਿੱਚ ਆਪਾਂ ਠੰਡੇ ਪਾਣੀ 'ਚ ਘੋਲ ਕੇ ਇਹਦੇ ਵਿੱਚ ਪਾ ਦਿੰਦੇ ਆ। ਜਦੋਂ ਇਹਨੂੰ ਪਾਣੀ ਨੂੰ ਉਬਾਲ ਆ ਜਾਊਗਾ, ਉਦੋਂ ਆਪਾਂ ਇਹਦੇ ਵਿੱਚ ਚੌਲ ਪਾਵਾਂਗੇ, ਖੰਡ ਪਾ ਦਿਆਂਗੇ।
ਇਹ ਪਾਣੀ ਕਿੰਨਾ ਲਿਆ ਵਿੱਚ ਆਪਾਂ ਕੜਾਹੀ ਦੇ?
ਪਾਣੀ ਦੇ ਇੱਕ ਗਲਾਸ ਹੈਗਾ ਸੀ ਚੌਲਾਂ ਦਾ, ਉਹ ਤਾਂ ਮੈਂ ਡੇਢ ਕੁ ਗਲਾਸ ਲੈਂਦੀ ਨਹੀਂ, ਇਹ ਦੋ ਲਏ ਆ। ਥੋੜਾ ਜਿਹਾ ਨਾ ਕੜਾਹੀ ਦੇ ਵਿੱਚ, ਖੁੱਲੇ ਭਾਂਡੇ ਦੇ ਵਿੱਚ ਥੋੜਾ ਜਿਹਾ ਪਾਣੀ ਵੱਧ ਲੱਗ ਜਾਂਦਾ, ਦੋ ਗਲਾਸ ਲਏ ਆ।
ਹੁਣ ਕੀ ਕਰਨਾ ਆਪਾਂ?
ਹੁਣ ਇਹਨੂੰ ਪਾਣੀ ਨੂੰ ਜਦੋਂ ਉਬਾਲ ਆ ਗਿਆ, ਫਿਰ ਆਪਾਂ ਇਹਦੇ ਵਿੱਚ ਖੰਡ ਪਾ ਦਾਂਗੇ, ਚੌਲ ਵੀ ਇਹਦੇ ਵਿੱਚ ਪਾ ਦਾਂਗੇ। ਇਹ ਗਿਰੀ ਕੱਟ ਕੇ ਰੱਖੀ ਆ, ਇਹ ਪਾ ਦਿਆਂਗੇ ਵਿੱਚ। ਪਰ ਬਾਹਲਾ ਕੁ ਸਮਾਨ ਲਿਆ ਨਹੀਂ, ਮੈਂ ਕਿਹਾ ਸਿੰਪਲ ਹੀ ਬਣਾਉਣੇ ਆ। ਪਾਣੀ ਨੂੰ ਉਬਾਲ ਆ ਗਿਆ ਹੁਣ। ਹੁਣ ਆਪਾਂ ਇਹਦੇ ਵਿੱਚ ਨਾ ਚੌਲ ਜਿਹੜੇ ਧੋਤੇ ਬਣਾਏ, ਇਹਦੇ ਵਿੱਚ ਪਾ ਦਿੰਦੇ ਆ। ਤੇ ਘਰ ਦੇ ਚੌਲ ਕਰਕੇ ਨਾ, ਜਿਹੜੇ ਬਾਜ਼ਾਰੀ ਚੌਲ ਹੁੰਦੇ ਨਾ ਉਹ ਐ ਸਾਫ਼ ਹੁੰਦੇ, ਘਰ ਦੇ ਚੌਲ ਜਿਹੜੇ ਹੁੰਦੇ ਨੇ ਥੋੜੇ ਜਿਹੇ ਮਤਲਬ ਕਿ ਮੈਲੇ ਜਿਹੇ ਹੁੰਦੇ ਆ। ਹੁਣ ਆਪਾਂ ਇਹਦੇ ਵਿੱਚ ਹੀ ਆਪਾਂ ਇਹ ਖੰਡ ਖੰਡ ਅੱਧਾ ਗਲਾਸ ਲਈ ਆ, ਵਿੱਚ ਖੰਡ ਪਾ ਦਾਂਗੇ।
ਘਰ ਦੇ ਚੌਲ ਫਿਰ ਵਧੀਆ ਵੀ ਹੁੰਦੇ ਆ।
ਹਾਂ, ਉਂਝ ਇਹਨਾਂ ਦੀ ਸਮੈਲ ਬਹੁਤ ਆਉਂਦੀ, ਟੇਸਟ ਵੀ ਬਹੁਤ ਹੁੰਦੇ ਆ। ਵਿੱਚੇ ਆਪਾਂ ਗਿਰੀ ਸੁੱਟ ਦਿੰਦੇ ਆ।
ਇਹ ਫਿਰ ਅੱਜ ਹੋਲੀ ਵਾਲੇ ਦਿਨ ਬਣਦੇ ਪਏ ਆ।
ਹੋਲੀ ਵਾਲੇ ਬਾਅਦ 'ਚ ਨਾ ਇਹਨਾਂ 'ਚ ਆਪਾਂ ਦੇਸੀ ਘਿਓ ਪਾਵਾਂਗੇ, ਉਹ ਬਾਅਦ ਚ ਪਾਵਾਂਗੇ। ਜੇ ਪਹਿਲਾਂ ਪਾ ਦਈਏ ਨਾ, ਫਿਰ ਚੌਲਾਂ ਦੇ ਵਿੱਚ ਕਣੀ ਜਿਹੀ ਰਹਿ ਜਾਂਦੀ ਆ, ਫਿਰ ਛੇਤੀ ਗਲਦੇ ਨੀ ਗੇ। ਹੁਣ ਇਹਨਾਂ ਨੂੰ ਚੌਲਾਂ ਨੂੰ ਉਬਾਲ ਆ ਗਿਆ ਨਾ, ਹੁਣ ਗੈਸ ਨੂੰ ਆਪਾਂ ਕਰ ਦਿਆਂਗੇ ਸਿਮ। ਸਿਮ ਤੇ ਕਰਕੇ ਉੱਤੋਂ ਆਪਾਂ ਇਹਨੂੰ ਢੱਕ ਦਿਆਂਗੇ। ਹੁਣ ਹਿਲਾਉਣ ਦੀ ਲੋੜ ਨਹੀਂ ਨਾ, ਆਪਾਂ ਇਹਦੇ ਵਿੱਚ ਕੜਛੀ ਨਹੀਂ ਮਾਰਨੀ, ਬਿਲਕੁਲ ਤਿਆਰ ਹੀ ਆਪਾਂ ਜਦੋਂ ਚੱਕਾਂਗੇ ਤਿਆਰ ਹੋਏ ਹੋਣਗੇ। ਤੇ ਚੌਲ ਬਣ ਗਏ ਆ। ਆਪਾਂ ਹੁਣ ਇਹਦੇ ਵਿੱਚ ਥੋੜਾ ਜਿਹਾ ਦੇਸੀ ਘਿਓ ਪਾ ਦਈਏ। ਬਣ ਕੇ ਤਿਆਰ ਹੈ ਬਿਲਕੁਲ, ਬਹੁਤ ਸੋਹਣੇ ਬਣੇ ਆ ਨਾ।
ਉੱਤੋਂ ਢੱਕਣ ਦੇ ਕੇ ਬੰਦ ਕਰ ਦਿੰਨੇ ਆ, ਦਮ ਜਿਹਾ ਆ ਜਾਊਗਾ ਤੇ ਥੱਲਿਓਂ ਗੈਸ ਜਿਹੜਾ ਉਹ ਬੰਦ ਕਰ ਦਿੰਨੇ ਆ। ਗੈਸ ਬੰਦ ਕਰਤਾ, ਇਹ ਆਪਾਂ ਉੱਪਰ ਢੱਕਣਾ ਦੇ ਨਾਲ ਢੱਕ ਦਿੰਨੇ ਆ। ਇਹਦੇ ਨਾਲ ਜਿਹੜਾ ਕੋਈ ਕਣੀ ਹੋਊਗੀ, ਥੋੜਾ ਬਹੁਤਾ ਦਮ ਜਿਹਾ ਆ ਕੇ ਨਾ ਤੇ ਫਿਰ ਬਣ ਜਾਂਦੇ ਆ। ਆਪਾਂ ਨਾ ਨਾਲ ਮੈਂ ਕਿਹਾ ਬਣਾ ਲੈਨੇ ਆ ਚਟਪਟੀਆਂ ਪੂਰੀਆਂ, ਮਸਾਲੇਦਾਰ ਪੂਰੀਆਂ ਬਣਾ ਲੈਨੇ ਆ, ਜਿਹਦੇ ਲਈ ਆਹ ਧਨੀਆ ਲੈ ਲਿਆ, ਆਹ ਗੰਢਿਆਂ ਦੀਆਂ ਭੂਕਾਂ ਨਹੀਂ ਹੁੰਦੀਆਂ, ਓਨੀਅਨ ਜਿਹੜੇ ਹੁੰਦੇ ਉਹ ਲੈ ਲਿਆ, ਆਹ ਟਮਾਟਰ ਲੈ ਲਿਆ, ਹਰੀ ਮਿਰਚ ਲੈ ਲਈ, ਅਦਰਕ ਲੈ ਲਿਆ, ਦੋ ਕੁ ਤੁਰੀਆਂ ਲਸਣ ਦੀਆਂ ਲੈ ਲਈਆਂ। ਇਹ ਸੂਜੀ ਭਿਉਂ ਲਈ ਸੀ ਪਹਿਲਾਂ ਵੀ ਫੁੱਲ ਜੇ, ਸੂਜੀ ਲੈ ਲਈ ਆ, ਥੋੜ੍ਹੀ ਜਿਹੀ ਲੈ ਲਈ ਆ, ਤੇ ਆਹ ਜੀਰਾ ਲੈ ਲਿਆ ਥੋੜ੍ਹਾ ਜਿਹਾ, ਧਨੀਆ ਮਸਾਲਾ ਲੈ ਲਿਆ, ਤੇ ਆਹ ਆਪਾਂ ਲਾਲ ਮਿਰਚ ਲੈ ਲਈ ਆ, ਆਹ ਨਮਕ ਆ। ਹੁਣ ਇਹਨੂੰ ਸਾਰੇ ਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਆ। ਗ੍ਰਾਈਂਡ ਕਰਕੇ ਫਿਰ ਆਪਾਂ ਇਹਦੇ ਵਿੱਚ ਆਟਾ ਗੁੰਨ ਲੈਂਦੇ ਆ। ਸੂਜੀ ਆਪਾਂ ਇਹਦੇ ਵਿੱਚ ਪਹਿਲਾਂ ਸੂਜੀ ਪਾ ਲੈਂਦੇ ਆ। ਵਾਹਵਾ ਚਿਰ ਦੀ ਭਿਓਈ ਸੀਗੀ, ਥੋੜ੍ਹੀ ਜਿਹੀ ਸਖਤ ਹੋ ਗਈ। ਇਹਦੇ ਵਿੱਚ ਹੀ ਜਿਹੜਾ ਆਪਾਂ ਇਹ ਗ੍ਰਾਈਂਡ ਕੀਤਾ ਹੈ, ਇਹ ਸਾਰਾ ਆਪਾਂ ਇਹਦੇ ਵਿੱਚ ਹੀ ਪਾ ਦਿੰਦੇ ਆ। ਸਾਰੇ ਨੂੰ ਮਿਕਸ ਕਰਕੇ ਵਿੱਚ ਇਹ ਲੂਣ ਮਿਰਚਾਂ, ਚਿਲੀ ਫਲੈਕਸ, ਜੀਰਾ ਸਾਰਾ ਕੁਝ ਵਿੱਚ ਪਾ ਦਿਓ, ਮਿਕਸ ਕਰ ਦਿੰਦੇ ਆ। ਵਿੱਚ ਹੀ ਇਹ ਨਮਕ ਪਾ ਦਿੰਦੇ ਆ। ਇਹਨੂੰ ਮਿਕਸ ਕਰਕੇ ਜਿਹੜਾ ਆਪਣਾ ਉਹ ਗ੍ਰਾਈਂਡ ਕੀਤੇ ਵਾਲਾ ਉਹ ਧੋ ਕੇ ਬਾਅਦ ਵਿੱਚ ਜਿੰਨੀ ਕੁ ਲੋੜ ਹੋਈ ਉਹਦੇ ਵਿੱਚ ਆਟਾ ਪਾ ਕੇ ਫਿਰ ਉਹਦੇ ਨਾਲ ਆਪਾਂ ਪਾਣੀ ਪਾ ਕੇ ਧੋ ਲਾਂਗੇ, ਨਾਲੇ ਉਹ ਧੋ ਕੇ ਸਾਫ਼ ਹੋ ਜਾਊਗਾ, ਨਾਲੇ ਆਟਾ ਗੁੱਝ ਜੂਗਾ। ਹੁਣ ਇਹਦੇ ਵਿੱਚ ਆਪਾਂ ਨੂੰ ਜਿੰਨੀ ਜ਼ਰੂਰਤ ਹੋਊਗੀ ਉਨਾ ਆਪਾਂ ਇਹਦੇ ਵਿੱਚ ਆਟਾ ਪਾ ਲਾਂਗੇ। ਇਹਦੇ ਵਿੱਚ ਇੰਨੇ ਨਾ ਗੁੱਝ ਕੇ ਠੀਕ ਹੈ, ਨਾ ਜਿੰਨੀ ਜ਼ਰੂਰਤ ਉਹਨਾਂ ਪਾਣੀ ਪਾ ਲਾਂਗੇ। ਆਟਾ ਆਪਾਂ ਗੁੰਨ ਲਿਆ, ਥੋੜ੍ਹਾ ਜਿਹਾ ਪਾਣੀ ਲਾਉਣ ਦੀ ਲੋੜ ਪਈ ਸੀਗੀ, ਉਸ ਦੇ ਵਿੱਚ ਹੀ ਗੁੰਨਿਆ ਗਿਆ ਸੀਗਾ। ਤੇ ਹੁਣ ਇਹ ਆਟਾ ਗੁੱਝ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਦੀਆਂ ਬਣਾਉਂਦੇ ਆ ਪੂਰੀਆਂ। ਢੱਕ ਕੇ ਰੱਖ ਦਿੱਤੇ, ਗੈਸ ਥੱਲੇ ਬੰਦ ਕਰ ਦਿੱਤਾ। ਇਧਰ ਆਪਾਂ ਪੂਰੀਆਂ ਦਾ ਜਿਹੜਾ ਉਹ ਪ੍ਰੋਗਰਾਮ ਉਹ ਸ਼ੁਰੂ ਕਰ ਲਿਆ। ਉੱਪਰ ਆਪਾਂ ਇਹਦੇ ਉੱਤੇ ਘਿਓ ਪਾ ਕੇ ਧਰ ਦਿੱਤਾ। ਹੁਣ ਆਪਾਂ ਇਹਦੇ ਛੋਟੇ ਛੋਟੇ ਪੇੜੇ ਕਰਦੇ ਹਾਂ। ਹੱਥਾਂ ਨੂੰ ਘਿਓ ਲੱਗਾ ਨਾ ਤੇ ਤਿਲਕਦੇ ਆ।
ਹੁਣ ਇਹ ਫੁੱਲਦੀਆਂ ਪਰ ਥੋੜ੍ਹੀਆਂ ਥੋੜ੍ਹੀਆਂ ਫੁੱਲਦੀਆਂ ਫੁੱਲਦੀਆਂ ਇਸੇ ਕਰਕੇ ਨਹੀਂ, ਇਹ ਜਿਹੜਾ ਸਮਾਨ ਆ ਉਹਦੇ ਨਾਲ ਨਾ ਥੋੜ੍ਹਾ ਥੋੜ੍ਹਾ ਵਿੱਚ ਸੁਰਾਖ ਜਿਹਾ ਹੋ ਜਾਂਦਾ ਤੇ ਇਸ ਕਰਕੇ ਫਿਰ ਉਹ ਫੁੱਲਦੀ ਘੱਟ ਆ। ਆਮ ਪੂਰੀ ਤਾਂ ਬਹੁਤ ਫੁੱਲਦੀ ਹੁੰਦੀ ਆ। ਹੁਣ ਆਪਾਂ ਪੂਰੀਆਂ ਲੱਗ ਪਏ ਤਿਆਰ ਕਰਨ। ਇਹਨੂੰ ਵਿੱਚ ਘਿਓ ਗਰਮ ਹੋ ਗਿਆ। ਵੈਸੇ ਤਾਂ ਦੋ ਪੂਰੀਆਂ ਅੱਗੇ ਮੈਂ ਕੱਢ ਲਈਆਂ। ਇਹਦੇ ਵਿੱਚ ਨਾ ਥੋੜ੍ਹਾ ਜਿਹਾ ਮਟੀਰੀਅਲ ਪਾਇਆ ਕਰਕੇ ਇਹ ਪੂੜੀ ਜਿਹੜੀ ਨਾ ਘੱਟ ਫੁੱਲਦੀ ਆ, ਕਿਉਂਕਿ ਭਾਰੀ ਹੋ ਜਾਂਦੀ ਆ ਨਾ। ਫੁੱਲਦੀ ਆ ਪਰ ਇੰਨੀ ਨਹੀਂ ਫੁੱਲਦੀ। ਆਹ ਆਹ ਫੁੱਲ ਗਈ ਸੀ ਵਧੀਆ। ਘਰੇ ਤਿਆਰ ਕੀਤੀ ਹੁੰਦੀ ਚੀਜ਼ ਜਿਹੜੀ ਆ ਨਾ, ਸ਼ੁੱਧ ਤੋਂ ਹੁੰਦੀ ਆ, ਬਹੁਤ ਵਧੀਆ ਹੁੰਦੀ ਆ, ਟੇਸਟੀ ਵੀ ਆ, ਹੈਲਦੀ ਆ, ਆਪਦੇ ਹੱਥਾਂ ਨਾਲ ਬਣਾਈ ਆ। ਬਾਹਰੋਂ ਤਾਂ ਜਿਹੜੇ ਆਪਾਂ ਖਾਂਦੇ ਆ ਉਹ ਕੋਈ ਸਾਫ਼ ਸੁਥਰੀ ਨਹੀਂ ਨਾ ਚੀਜ਼ ਹੁੰਦੀ। ਆਪਣੇ ਹੱਥਾਂ ਨਾਲ ਬਣੀ ਚੀਜ਼ ਜਿਹੜੀ ਆ ਸਾਫ਼ ਸੁਥਰੀ ਹੁੰਦੀ ਆ। ਇਸ ਕਰਕੇ ਆਖੀ ਤਾਂ ਘਰੇ ਬਣਾ ਕੇ ਘਰੇ ਹੀ ਖਾ ਲਓ। ਚੌਲ ਬਣ ਕੇ ਤਿਆਰ ਹੋ ਗਏ ਆ, ਪੂਰੀਆਂ ਵੀ ਬਣ ਗਈਆਂ। ਹੁਣ ਆਪਾਂ ਖਾਣ ਵਾਸਤੇ ਥਾਲੀ ਦੇ ਵਿੱਚ ਪਾ ਲੈਂਦੇ ਆ। ਚੌਲਾਂ ਦਾ ਕਲਰ ਬਹੁਤ ਸੋਹਣਾ ਲੱਗਦਾ ਹੈ ਨਾ।
ਹੂੰ।
ਬੂੰਦੀ ਵਾਲਾ ਆਪਾਂ ਦਹੀਂ ਬਣਾਇਆ ਸੀਗਾ, ਇਹਦੇ ਵਿੱਚ ਆਪਾਂ ਦਹੀਂ ਪਾ ਲੈਂਦੇ ਆ। ਫੁੱਲੀਆਂ ਫੁੱਲੀਆਂ ਪੂਰੀਆਂ ਖਾਂਦੇ ਆ ਮਜ਼ਿਆਂ ਦੇ ਨਾਲ ਬੈਠ ਕੇ। ਹੋਲੀ ਮਨਾਈ ਗਈ ਆਪਣੀ, ਛੁੱਟੀ ਵੀ ਮਨਾਈ ਗਈ, ਹੋਲੀ ਵੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਆਪਣੇ ਵਲੋਗ ਦੇ ਵਿੱਚ ਛੁੱਟੀ ਕਰਕੇ, ਹੋਲੀ ਕਰਕੇ ਪੂਰੀਆਂ ਤਿਆਰ ਕੀਤੀਆਂ ਸੀ ਮਸਾਲੇ ਵਾਲੀਆਂ ਤੇ ਨਾਲ ਜਰਦਾ ਬਣਾਇਆ ਸੀ, ਦਹੀਂ ਬਣਾਇਆ ਬੂੰਦੀ ਵਾਲਾ, ਚਟਨੀ ਕੁੱਟ ਲਈ ਟਮਾਟਰ ਦੀ, ਤੇ ਸਾਰਾ ਬਹੁਤ ਸੋਹਣਾ ਟੇਸਟੀ ਆ। ਤੇ ਇਦਾਂ ਤੁਸੀਂ ਸਾਡਾ ਵਲੋਗ ਵੇਖ ਕੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।